ਉੱਥੇ ਡੱਡੂ ਬੋਲਦੇ, ਨਿਆਣੇ ਡੁੱਬਣ ਦਾ ਡਰ ਵੇ।
ਲਓ ਵੀ ਸੱਜਣੋ, ਆ ਜਿਹੜੀਆਂ ਜੜੀਆਂ ਬੂਟੀਆਂ ਨਾਲ ਆਪਣੀ ਪੰਜੀਰੀ ਹੋਣੀ ਜੇ ਤਿਆਰ।
ਬਾਹਲਾ ਕੁੱਟੀ ਤੇ ਬਾਹਲਾ ਰੋਈ ਤੇ ਬਾਬਾ ਦੰਗੜ ਦੰਗੜ ਹੋਈ, ਬਾਬਾ ਦੰਗੜ। ਫੁੱਲ ਮਖਾਣੇ।
ਹਾਂਜੀ।
ਕੁੱਟਾਂਗੇ।
ਹਾਂ।
ਉਹ ਰੋਣਗੇ।
ਹਾਂ।
ਅਸੀਂ ਉਹਨਾਂ ਦਾ ਦੁੱਖ ਪੁੱਛਾਂਗੇ, ਅਸੀਂ ਉਹਨਾਂ ਦਾ ਦੁੱਖ ਪੁੱਛਾਂਗੇ।
ਸੋ ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਸੋ ਅੱਜ ਬੇਬੇ ਕੀ ਬਣਾਉਣ ਲੱਗੇ ਘਰੇ? ਬਹੁਤ ਹੀ ਹੈਲਦੀ, ਬਹੁਤ ਹੀ ਘੈਂਟ, ਬਹੁਤ ਹੀ ਟੇਸਟੀ ਚੀਜ਼ ਬਣਨ ਲੱਗੀ ਅੱਜ।
ਪੰਜੀਰੀ ਬਣਾਉਣ ਲੱਗੇ।
ਹਾਂਜੀ, ਸਾਰਿਆਂ ਦੀ।
ਕਾਕੇ ਵਾਸਤੇ।
ਹਾਂ, ਸਾਰੇ।
ਜਿਹੜਾ ਸਾਰੀ ਦਿਹਾੜੀ ਖੇਤਾਂ 'ਚ ਕੰਮ ਕਰਦਾ, ਵਿਹਲੇ ਹੱਥ ਤੇ ਨਹੀਂ ਬਣਦੀ।
ਬੇਇੱਜ਼ਤੀ ਵੀ ਨਾਲ ਦੀ ਨਾਲ ਹੀ ਕਰ ਦਿੰਦੇ ਆ। ਸੋ ਚਲੋ ਸੱਜਣੋ, ਪੰਜੀਰੀ ਬਣਾਵਾਂਗੇ, ਹੈਲਦੀ ਹੈਲਦੀ ਪੰਜੀਰੀ। ਸੋ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਆਪਾਂ ਗਰਮੀ ਵਾਲੀ ਪੰਜੀਰੀ। ਸੋ ਸਰਦੀਆਂ 'ਚ ਤੇ ਬਣਾਈ ਦੀ, ਗਰਮੀ ਵਾਲੀ ਪੰਜੀਰੀ ਥੋੜੀ ਅਲੱਗ ਹੁੰਦੀ ਆ, ਅਲੱਗ ਠੰਡੀਆਂ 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 ਚੀਜ਼ਾਂ ਪਾਵਾਂਗੇ ਬੇਬੇ।
ਚੀਜ਼ਾਂ ਪਾ ਲਾਂਗੇ।
ਹਾਂ।
ਕਹਿੰਦਾ ਮਾਮਾ ਕੁਲਫੀ ਖਾਣੀ ਆ, ਉਹ ਆਂਦੀ ਪੁੱਤ ਠੰਡੀ ਆ ਤੇ ਨਹੀਂ ਬੇਬੇ, ਮੈਂ ਰਜਾਈ 'ਚ ਬਹਿ ਕੇ ਖਾ ਲੂੰਗਾ।
ਕਿਵੇਂ, ਕਿਵੇਂ?
ਉਹ ਆਂਦਾ ਬੇਬੇ ਮੈਂ ਕੁਲਫੀ ਖਾਣੀ ਆ, ਆਂਦੀ ਪੁੱਤ ਸਿਆਲ ਆ, ਠੰਡੀ ਆ।
ਕੁਲਫੀ ਹਾਂ।
ਕੁਲਫੀ। ਉਹ ਆਂਦਾ ਕੋਈ ਨਹੀਂ, ਮੈਂ ਰਜਾਈ 'ਚ ਬਹਿ ਕੇ ਖਾ ਲੂੰਗਾ।
ਸੋ ਲਓ ਵੀ ਸੱਜਣੋ, ਅੱਜ ਘੈਂਟ ਪੰਜੀਰੀ ਬਣਾਵਾਂਗੇ, ਤੁਹਾਡੇ ਸਾਰਿਆਂ ਦੇ ਮੂੰਹ 'ਚ ਪਾਣੀ ਲਿਆ ਦੇਣਾ ਆਪਾਂ। ਤੇ ਦੱਸ ਦਿਓ ਫਿਰ, ਤੁਹਾਨੂੰ ਵੀ ਆਪਾਂ ਭੇਜ ਦਾਂਗੇ ਪੰਜੀਰੀ ਤੁਹਾਡੇ ਘਰ। Don't worry, tension ਨਾ ਲਓ, ਪਹਿਲਾਂ ਬਣਾਈਏ ਤੇ ਫੇਰ ਹੀ ਭੇਜਾਂਗੇ। ਚਲੋ ਆਓ ਫਿਰ।
ਬਣਾਓ।
ਲਓ ਜੀ, ਇੱਧਰ ਸੂਟ ਸਾਟ ਲੈ ਕੇ ਮੰਮੀ ਜੀ ਮੰਨ ਚੁੱਕੇ ਨੇ ਤੇ ਚਿਹਰਿਆਂ ਤੇ ਖੁਸ਼ੀ ਹੈ ਬੇਬੇ।
ਵਾਧੂ ਵਾਧੂ, ਬਾਹਲੀ ਸੋਹਣੀ ਖੁਸ਼ੀ ਆ, ਹਾਸਾ ਕੱਛਾਂ ਥਾਣੀ ਦੀ ਨਿਕਲੇ।
ਤੇ ਕੱਲ ਮੂੰਹ ਕਿਵੇਂ ਬਣਿਆ ਸੀ?
ਕੱਲ ਮੂੰਹ ਤੈਨੂੰ ਕੀ ਦੱਸਿਆ, ਜਿਵੇਂ ਗੰਨੇ ਵਾਲਿਆਂ ਨੂੰ ਘਾਟਾ ਪਿਆ ਹੁੰਦਾ।
ਤੇ ਅੱਜ?
ਅੱਜ ਤਾਂ ਫੁੱਲ ਮਖਾਣੇ ਵੇਖ ਕੇ ਉਦੋਂ ਖੁਸ਼ੀ ਹੋਈ ਪਈ ਐ।
ਕਿਉਂਕਿ ਸਾਰਿਆਂ ਨੂੰ ਹੁੰਦਾ ਹੀ ਆ, ਮੇਨ ਲੇਡੀਜ਼ ਨੂੰ ਸੂਟਾਂ ਦਾ। ਮੰਮੀ ਪਤਾ ਮੈਨੂੰ ਕੀ ਕਹਿੰਦੀ?
ਹਾਂ।
ਮੰਮੀ ਕਹਿੰਦੀ, ਹਰਮਨ, ਜਦੋਂ ਮੈਂ ਉੱਠੀ ਨਾ, ਮੇਰੀ ਨੀਂਦ 'ਚ ਸੀ, ਮੰਮੀ ਕਹਿੰਦੀ ਅੱਖ ਖੁੱਲੀ, ਕਹਿੰਦੀ ਮੈਨੂੰ ਚੇਤਾ ਆਇਆ ਕਿ ਮੈਂ ਤੇ ਨਵੇਂ ਸੂਟ ਲੈ ਕੇ, ਫਿਰ ਮੈਂ ਫਟਾਫਟ ਉੱਠੀ।
ਇਹ ਕਹਿੰਦੀ ਮੇਰੇ ਬੈੱਡ ਹੀ ਭਰਿਆ ਪਿਆ ਸੂਟਾਂ ਨਾਲ।
ਸੋ ਲਓ ਵੀ ਫੁੱਲ ਮਖਾਣੇ, ਬਦਾਮ, ਕਾਜੂ, ਪਿਸਤਾ, ਸਾਰਾ ਕੁਝ। ਅੱਗ ਬਹੁਤ ਆ ਡੈਡੀ ਜੀ, ਅੱਗ ਦਾ।
ਕੱਲੇ ਸੂਟ ਹੀ ਲੇਡੀਜ਼ ਦੇ ਦੀਂਹਦੇ ਆ ਤੇ ਜਿਹੜੀ ਸਾਰੀ ਦਿਹਾੜੀ ਕੰਮ ਕਰਦੀ ਸਵੇਰ ਮੁੜਕਾ ਮੁੜਕੀ
ਹਾਂਜੀ ਭੈਣ ਜੀ, thank you so much. Thank you, thank you so much, thank you so much. ਸੋ ਪੰਜੀਰੀ ਬਣਾਈਏ। ਲਓ ਜੀ, ਆਪਣੇ ਕਿਊਟ ਕਪਲ ਨੇ ਕੜਾਹੀ ਰੱਖ ਦਿੱਤੀ ਹੈ। Thank you so much, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹ ਵੀ, ਬਣਾਈਏ ਫਿਰ।
ਇਹ ਹੈਗਾ ਦੇਸੀ ਘਿਓ ਆ, ਪਾਇਆ ਦੂਜੇ ਡੱਬੇ 'ਚ।
ਹਾਂ, ਅੱਛਾ, ਵੈਰੀ ਗੁੱਡ। ਇਹੋ ਜਿਹੇ ਆਪਣੇ ਕੋਲ ਕਿੰਨੇ ਡੱਬੇ ਭਰੇ ਪਏ, ਵਾਹ ਵਾਹ ਹੈ ਹਨਾ। ਲਓ ਜੀ, ਵੈਰੀ ਗੁੱਡ। ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਪਾਵਾਂਗੇ, ਕਿਉਂਕਿ ਦੇਸੀ ਘਿਓ ਦੀ ਪੰਜੀਰੀ ਬਣਾਈ ਦੀ ਆ ਆਪਾਂ ਘਰੇ। ਲਓ ਜੀ, ਦੇਸੀ ਘਿਓ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਫੁੱਲ ਮਖਾਣੇ ਜੀ। ਚੱਕ ਦੋ ਕੰਮ ਨੂੰ ਏ।
ਧੰਨ ਗੁਰੂ ਰਾਮਦਾਸ ਜੀ।
ਮਹਾਰਾਜ ਕਿਰਪਾ ਕਰੋ। ਕਿੱਡੇ ਸੋਹਣੇ ਲੱਗ ਰਹੇ ਨਾ ਬਾਲਾਂ ਆਈਆਂ ਬੇਬੇ।
ਅੱਛਾ, ਇਹਨੂੰ ਪਹਿਲਾਂ ਦੇਸੀ ਘਿਓ ਨਾਲ ਚੰਗੀ ਤਰ੍ਹਾਂ ਡੁਬੋ ਦੇਣਾ ਇਹਨਾਂ ਦਾ, ਇਹਨਾਂ ਨੂੰ ਨਵਾ ਦੇਣਾ।
ਹਾਂ, ਰੋਸਟ ਕਰ ਲੈਣੇ, ਰੋਸਟ ਕਰ ਲੈਣੇ ਆ।
ਲਓ ਜੀ, ਇੱਧਰ ਕੀ ਕਰ ਰਹੇ ਹੋ ਭੈਣ ਜੀ?
ਇਹ ਵੇਸਣ ਆ, ਵੇਸਣ ਛਾਣਦੀ ਆ, ਵੇਸਣ ਮੋਟੇ ਵਾਲਾ ਏ।
ਅੱਛਾ।
ਪੰਜੀਰੀ ਚ ਹੁੰਦਾ ਨਾ ਪਾਉਣ ਵਾਸਤੇ ਮੋਟਾ ਵੇਸਣ।
ਅੱਛਾ, ਲਓ ਜੀ, ਵੇਸਣ ਵਾਲੀ ਪੰਜੀਰੀ ਬਣਾਉਣੀ ਆ।
ਵੇਸਣ ਵਾਲੀ ਬਣਾਉਣੀ ਆਏ ਨਾ, ਤੇਰੇ ਡੈਡੀ ਖੇਤ ਕੰਮ ਕੁਮ ਕਰਦੇ, ਭੁੱਖ ਫਿਰ ਲੱਗਦੀ ਆ ਤੇ ਚੱਲ ਥੋੜੀ ਜਿਹੀ ਖਾ ਲਿਆ ਕਰਨ।
ਹਾਂ, ਇਹ ਹੈਲਥ ਦੀ ਬੜੀ ਤਾਕਤ ਹੁੰਦੀ ਹੈ ਇਹਦੇ 'ਚ।
ਹਾਂ।
ਹੈਂ ਬੇਬੇ, ਮੈਂ ਪੰਜੀਰੀ 'ਚ ਸ਼ਕਤੀ ਬੜੀ ਹੁੰਦੀ ਆ।
ਤੇਰੀ ਕੀ ਪੰਜੀਰੀ ਖਾਧੀ ਆ?
ਹਾਂ, ਅਗਲਾ ਕਹੇ ਕਹੇ ਨਾ ਤੇਰੀ ਕੀ ਪੰਜੀਰੀ ਖਾਧੀ ਆ।
ਤੇਰੀ ਕੀ ਪੰਜੀਰੀ ਖਾਧੀ? ਤੇਰੀ ਖਾਧੀ ਆ, ਪੀਤਾ ਬੂਰੀ ਮੈਂ ਤਾਂ ਦੁੱਧ ਤੇ ਆ ਜਾ ਫਿਰ ਡੋਲੇ ਵੇਖ ਮੇਰੇ ਆਣ ਕੇ।
ਲਓ ਜੀ, ਇੱਧਰ ਹੁਣ ਕਾਲੀਆਂ ਮਿਰਚਾਂ।
ਬਾਹਲਾ ਕੁੱਟੀ ਤੇ ਬਾਹਲਾ ਰੋਈ ਤੇ ਬਾਬਾ ਦੰਗੜ ਦੰਗੜ ਹੋਈ, ਬਾਬਾ ਦੰਗੜ ਦੰਗੜ ਹੋਈ।
ਹਾਂ ਯੈਸ ਬੇਬੇ, ਇਹ ਤੋਂ ਪਹਿਲਾਂ ਇੱਕ ਵੀ ਤੂੰ ਹੋਰ ਬੋਲੀ ਸੁਣਾਈ ਸੀ।
ਪੰਜ ਸੱਤ ਪੱਕੀਆਂ ਪਰਾਤ ਵਿੱਚ ਰੱਖੀਆਂ, ਲਾਏ ਮੁਸਾਫਰ ਖਾ ਜਾਣਗੇ ਨੀ ਨੂੰਹ ਸੱਸ ਦੀ ਲੜਾਈ, ਪਾ ਜਾਣਗੇ ਨੀ ਨੂੰਹ ਸੱਸ ਦੀ ਲੜਾਈ।
ਨੌ ਸੱਸ ਦੀ ਲੜਾਈ। ਲੜਾਈ ਪਾਉਣੀ ਕਿਉਂ ਬੇਬੇ?
ਉਹ ਆਖੂ ਤੂੰ ਖਾ ਗਈ, ਉਹ ਆਖੂ ਤੂੰ ਖਾ ਗਈ, ਪਰਾਤ ਵਿਹਲੀ ਪਈ ਆ।
ਅੱਛਾ, ਖਾ ਮੁਸਾਫਿਰ ਗਏ ਆ।
ਤੇ ਕੰਮ ਹਾਂ।
ਓ ਨਾਈਸ। ਬੇਬੇ ਦੀਆਂ ਸੋਹਣੀਆਂ ਸੋਹਣੀਆਂ ਬੋਲੀਆਂ ਦੇ ਨਾਲ ਸੋਹਣੀ ਸੋਹਣੀ ਜਿਹੀ ਪੰਜੀਰੀ ਬਣਦੀ ਹੋਈ।
ਬਾਪ ਤੇਰੇ ਨੇ ਅੜ ਕਰ ਦਿੱਤਾ ਪਾ ਕੇ ਛੱਪੜ ਤੇ ਘਰ ਵੇ, ਉੱਥੇ ਡੱਡੂ ਬੋਲਦੇ, ਨਿਆਣੇ ਡੁੱਬਣ ਦਾ ਡਰ ਵੇ, ਉੱਥੇ ਡੱਡੂ ਬੋਲਦੇ।
ਨਾਈਸ,
ਤੇ ਨਿਆਣੇ ਡੁੱਬਣ ਦਾ ਡਰ ਵੇ, ਉੱਥੇ ਡੱਡੂ।
ਵੈਰੀ ਨਾਈਸ। ਬੇਬੇ ਆ ਖੁਸ਼ ਆ ਕਿਉਂਕਿ ਬੇਬੇ ਜਾ ਰਹੀ ਆ ਕਿਤੇ। ਹੈ ਬੇਬੇ?
ਅਜੇ ਤਾਂ ਘਰੇ ਬੈਠੀ ਆ।
ਐ ਜਾਣਾ ਤੇ ਹੈ ਨਾ।
ਜਾਵਾਂਗੇ, ਕੱਛਾ ਵਜਾਉਂਦੇ ਜਾਵਾਂਗੇ, ਕੱਛਾ ਵਜਾਉਂਦੇ ਜਾਵਾਂਗੇ।
ਹੈ ਕਿਵੇਂ ਕੱਚਾ ਕਿਵੇਂ ਬੇਬੇ?
ਹਾਂ ਕਰ।
ਲਓ ਵੀ ਸੱਜਣੋ, ਆ ਜਿਹੜੀਆਂ ਜੜੀਆਂ ਬੂਟੀਆਂ ਨਾਲ ਆਪਣੀ ਪੰਜੀਰੀ ਹੋਣੀ ਜੇ ਤਿਆਰ। ਆਏ ਕੀ ਜੇ?
ਖਸ ਖਸ।
Very good. ਲਓ ਜੀ, ਹੁਣ ਫੇਰ ਪੈਣ ਲੱਗਾ ਇਹ ਦੇਸੀ ਘਿਓ। ਨਹੀਂ, ਨਾਲੇ ਪਹਿਲਾਂ ਪਾਇਆ ਤੇ ਹੈਗਾ ਸੀ।
ਉਹ ਭੁੰਨਣੇ ਸੀ ਫੁੱਲੇ।
ਅੱਛਾ, ਸਪੈਸ਼ਲ ਫੁੱਲ ਮਖਾਣੇ ਦੇਸੀ ਘਿਓ ਚ ਭੁੰਨੇ ਆ। ਤੇ ਇਹ ਕਿੰਨਾ ਕੁ ਪਾਉਣਾ ਆਪਾਂ?
ਇਹ ਬਸ ਅੰਦਾਜ਼ੇ ਜੇ ਨਾਲ 4 ਕਿਲੋ ਆਪਣਾ ਵੇਸਣ ਤੇ 3 ਕਿਲੋ ਵੇਖ ਲੈਨੇ ਪਾ ਕੇ, ਨਾ ਹੋਏ ਤੇ ਹਾਂ, ਤੇ ਜੇ ਸੈੱਟ ਜੇ ਹੋਰ ਪੈਂਦਾ ਹੋਇਆ ਹੋਰ ਪਾ ਦਾਂਗੇ, ਆਪਣੀ ਤਾਂ 3 ਕਿਲੋ ਬਹੁਤ।
ਓਕੇ, ਦੇਸੀ ਘਿਓ ਪਾ ਦਾਂਗੇ। ਹਾਂ, ਲਓ ਜੀ, ਘਰ ਦਾ ਵਧੀਆ ਸਪੈਸ਼ਲ ਆਪਣਾ ਦੇਸੀ ਘਿਓ ਜੀ। ਦੇਸੀ ਘਰ ਦੀਆਂ ਖੁਰਾਕਾਂ, ਦੇਸੀ ਖੁਰਾਕਾਂ ਨੇ ਪੁਰਾਣੀਆਂ ਆਪਣਾ। ਲਓ ਜੀ, ਦੇਸੀ ਘਿਓ ਪਾ ਲਿਆ ਸੀ ਤੇ ਹੁਣ ਆਪਾਂ ਪਾ ਦੇਣਾ ਜੀ ਕੀ ਮੰਮੀ ਇਹ?
ਵੇਸਣ
ਵੇਸਣ। ਵੇਸਣ ਕਿੰਨਾ ਹੈ ਆਪਣਾ? 4 ਕਿਲੋ ਲਗਭਗ, 3 3 3.5 ਕਿਲੋ ਆਪਣਾ ਦੇਸੀ ਘਿਓ ਸੀ ਤੇ ਉਹਦੇ 'ਚ ਆਪਾਂ 4 ਕਿਲੋ ਵੇਸਣ ਪਾਤਾ ਜੀ।
4 ਕਿਲੋ।
ਲਓ ਜੀ, ਇਹ ਆਓ ਚੈੱਕ, ਇਹ ਆ ਵੈਰੀ ਗੁੱਡ। ਬੇਬੇ, ਪਾਤਾ ਜੀ ਵੇਸਣ।
ਚੱਲ ਚੰਗਾ ਹੋ ਗਿਆ, ਮੈਂ ਵੀ ਖਸ ਖਸ ਰਗੜੀ ਜਾਂਦੀ, ਮੈਂ ਵੀ ਆਪਦੇ ਪੂਰਾ ਜੋੜਾਂ ਤੇ ਲੱਗੀ ਹਾਂ।
ਲਓ ਜੀ, ਬੇਬੇ ਜੀ ਉਧਰ ਆਪਦਾ ਲੱਗੇ ਪਏ ਖਸ ਖਸ। ਡੈਡੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਡੈਡੀ ਜੀ ਕਹਿਣਾ ਚਾਹੁੰਦੇ ਵੀ ਤੂੰ ਵੀ ਫੜ ਜੁੱਟ।
ਆ ਜਾਓ ਫਿਰ, ਪੰਜਾ ਲੜਾ ਲਓ ਮੇਰੇ ਨਾਲ ਜਿਹੜਾ ਮਰਜ਼ੀ।
ਹਾਂ, ਪੰਜਾ ਲੜਾ ਲਓ, ਚੱਲ ਉੱਥੇ ਕੱਦੂਕਸ ਕਰ ਬੈਠ।
ਲਓ ਜੀ, ਕਹਿੰਦੇ ਮੁੰਡੇ ਸਾਡਾ ਕੰਮ ਨਹੀਂ ਕਰਦੇ ਤੇ ਮੁੰਡਾ ਤੇ ਕੰਮ ਹੀ ਐਡੇ ਐਡੇ ਸੋਹਣੇ ਤਰੀਕੇ ਨਾਲ ਕਰਦਾ। ਅੱਜ ਕੱਲ ਕਿੱਥੇ ਮਿਲਦੇ ਨੇ ਸਾਡੇ ਵਰਗੇ ਮੁੰਡੇ? ਨਹੀਂ ਅੱਜ।
ਸਾਡੇ ਵਰਗੇ ਵਿਹਲੇ ਮੁੰਡੇ ਕਿੱਥੋਂ ਮਿਲਦੇ ਨੇ, ਸਾਡੇ ਵਰਗੇ ਵਿਹਲੇ ਸਾਡੇ ਕਿੱਥੋਂ ਮਿਲਦੇ ਨੇ।
ਉਹ ਹੈਲੋ, ਵਿਹਲੇ ਨਹੀਂ ਕਹਿਣਾ। ਮੁੰਡਾ ਪਤਾ ਕਿੰਨਾ ਕੰਮ ਕਰਦਾ। ਵਾਹਿਗੁਰੂ।
ਮਾੜਾ ਜਿਹਾ ਹੱਥ ਲਾਇਆ, ਫੋਨ ਮੂੰਹ ਨੂੰ ਲਾਇਆ।
Very good. ਲਓ ਜੀ।
ਇਹ ਵੱਢੀ ਨਾ ਜਾਵੇ ਹੱਥ ਨਾ ਤੂੰ ਪੁੱਠਾ ਫੜਿਆ ਕੱਦੂਕਸ਼।
ਬੇਬੇ, ਟੈਨਸ਼ਨ ਨਾ ਲਓ ਤੁਸੀਂ। ਬੇਬੇ, ਹੋਰ ਐਦਾਂ ਫੜਨਾ ਆ?
ਦੂਈ ਤਰ੍ਹਾਂ ਆ ਚੱਲ ਕਰ, ਹਾਂ ਹਾਂ।
ਉਹ ਐਦਾਂ ਨਹੀਂ ਬੇਬੇ, ਆਹ ਸਹੀ ਹੁੰਦਾ।
ਉਹ ਪੁੱਠਾ।
ਐਦਾਂ ਸੌਖਾ ਮੈਨੂੰ ਕਰਨਾ। ਸਹੀ ਆ ਨਾ? ਦੱਸੋ ਕਮੈਂਟ ਕਰਕੇ। ਲਓ ਜੀ, ਵੇਸਣ ਇੱਧਰ ਹੌਲੀ ਹੌਲੀ ਰੈਡੀ ਹੋ ਰਿਹਾ ਜੀ। ਵਾਹ ਜੀ ਵਾਹ, ਇੱਧਰ ਫੁੱਲ ਮਖਾਣੇ ਜੋਰਾਂ ਸ਼ੋਰਾਂ ਦੇ।
ਪੂਰੇ ਜ਼ੋਰਾਂ ਨਾਲ।
ਲਓ ਜੀ, ਆਹ ਕੀਤਾ ਜੀ ਆਪਾਂ ਕੰਮ। ਆਹ ਕੰਮ ਆਪਾਂ ਆਪਦਾ ਕੰਮ ਦਿਖਾਈਏ। ਦਿਖਾਉਣਾ ਚਾਹੀਦਾ ਨਾ ਆਪਦਾ ਕੰਮ।
ਆਪਦਾ ਕੰਮ ਤਾਂ ਵਿਖਾ ਦਿੱਤਾ।
ਕੀਤਾ, ਆਪਦਾ ਕੰਮ ਕੀ ਕੀਤਾ? ਅੱਧਾ ਤਾਂ ਵੇਸਟ ਕੀਤਾ ਨਾਲ। ਇੰਨਾ ਥੋੜੀ ਵੇਸਟ ਕਰੀਦਾ ਵਾ। ਕਿੰਨਾ ਵੇਸਟ ਕੀਤਾ ਤੂੰ, ਅੱਧੇ ਨਾਲੋਂ ਜ਼ਿਆਦਾ।
ਮੈਂ ਇੱਧਰ ਮੁੜਕੋ ਮੁੜਕੀ ਹੋ ਗਈ, ਇਹਨਾਂ ਨੂੰ ਵੇਸਟੇਜ ਹੀ ਵੇਖੀ ਜਾਂਦੀ।
ਹੋਏ, ਤੂੰ ਕੱਲਾ ਨਹੀਂ ਹੋਇਆ।
ਬੇਬੇ।
ਹਾਂ।
ਤੇਰੀ ਗੱਲਬਾਤ ਆ, ਤੂੰ ਕੰਮ ਨੂੰ ਸ਼ੇਰ ਆ ਬੇਬੇ ਸਾਰਿਆਂ ਨਾਲੋਂ ਜ਼ਿਆਦੇ। ਕਹਿੰਦੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਹੈ।
ਤਾਂ ਹੀ ਕੰਮ ਹੁੰਦਾ।
ਹਾਂ, ਆਖਦੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਸੋ ਇੱਧਰ ਪੁਰਾਣੀਆਂ ਖੁਰਾਕਾਂ ਖਾਧੀਆਂ।
ਹੁਣ ਤਾਂ ਮਾੜਾ ਜਿਹਾ ਖਾਂਦੇ, ਮਾੜਾ ਜਿਹਾ ਖਾਂਦੇ ਆ।
ਪਚਦਾ ਨਹੀਂ ਬੇਬੇ।
ਪਚਦਾ ਨਹੀਂ ਲੋਕਾਂ ਨੂੰ, ਹਾਜ਼ਮੇ ਹੀ ਨਹੀਂ ਗੇ। ਅੱਗੇ ਲੋਕੀ ਖਾਂਦੇ ਸੀ ਤੇ ਕਰਦੇ ਸੀ।
ਹਾਂ, ਘਿਓ ਵੀ ਅੱਗੇ ਕਿੰਨਾ ਪੀ
ਅੱਗੇ ਲੋਕੀ ਘਿਓ ਵੀ ਪੀ, ਮਾਂ ਦੇ ਭਰਾ ਕੌਲਾ ਕੌਲਾ ਘਿਓ ਦਾ ਪੀ ਜਾਂਦੇ ਸੀ, ਮਾਂ ਜੀਆਂ ਦੇ।
ਅੱਛਾ।
ਤੇ ਹੋਰ ਆਂਦੇ ਛੰਨਾ ਛੰਨਾ ਘਿਓ ਦਾ ਪੀ ਜਾਂਦੇ ਸੀ ਮਾਮੇ ਹੋਣੀ। ਤੇ ਹੁਣ ਤਾਂ ਭੌਰਾ ਜੇ ਸਬਜ਼ੀ 'ਚ ਪੈ ਜੇ ਤਾਂ ਉਹ ਵੀ ਆਪਾਂ ਨੂੰ ਸਵਾਦ ਨਹੀਂ ਲੱਗਦੀ।
ਹਾਂ, ਪਚਦਾ ਨਹੀਂ।
ਪਚਦਾ ਨਹੀਂ ਗਾ।
ਇੱਧਰ ਕੀ ਬਣ ਰਿਹਾ ਬੇਬੇ?
ਇਹ ਖਸਖਸ ਆ। ਅੱਛਾ। ਇਹ ਰਗੜਦੀ ਆ ਮੈਂ, ਹੁਣ ਭੁੰਨਣੀ ਆ ਇਹ।
ਲਓ ਜੀ, ਦੋ ਦੋ ਚੁੱਲ੍ਹੇ ਚੱਲ ਰਹੇ ਆ। ਇੱਕ ਬੰਨੇ ਆਹ ਕੀ ਖਸਖਸ ਪਾ ਰਹੇ ਹੋ?
ਖਸਖਸ ਭੁੰਨ ਕੇ ਪਾਉਣੀ।
ਇਹ ਕਾਹਦੇ ਲਈ?
ਤੇ ਕੱਚੀ ਨਹੀਂ ਰਹਿੰਦੀ ਗੀ।
ਨਹੀਂ, ਇਹ ਪਾਈ ਦੀ ਕਾਹ ਤੋਂ ਆ?
ਇਹ ਸਿਰ ਤੋਂ ਚੰਗੀ ਹੁੰਦੀ ਆ।
ਤਾਕਤ ਵਾਲੀ ਹੁੰਦੀ ਸਿਰ ਤੋਂ।
ਅੱਛਾ, ਲਓ ਜੀ, ਅੱਜ ਤਾਕਤ ਵਾਲੀ ਸ਼ਕਤੀਸ਼ਾਲੀ ਚੀਜ਼ ਬਣ ਰਹੀ ਆ। ਲਓ ਜੀ, ਮਿਲੋ ਆਪਣੇ ਬੇਬੇ ਜੀ ਨੂੰ ਮਿਲੋ।
ਹੋਰ ਕੀ ਹਾਲ ਜੀ? ਠੀਕ ਠਾਕ।
ਲਓ ਜੀ, ਆਹ ਤੇ ਆਪਣਾ ਵੇਸਣ ਰਾੜ ਰਾੜ ਕੇ ਹੈ। ਇਹਨੂੰ ਜਮਾਂ ਹੀ ਪਤਲਾ ਕਰ ਦੇਣਾ ਡੈਡੀ, ਜਮਾਂ ਹੀ।
ਪਤਲੇ ਲਾਲ ਕਰ ਦੇਣਾ, ਰੰਗ ਪਤਲਾ।
ਅੱਛਾ, ਲਓ ਜੀ, ਲਾਲ ਕਰ ਦੇਣਾ ਰਾਹ। ਇਹ ਪੂਰਾ ਸੱਜਣੋ ਦੇਸੀ ਘਿਓ ਵਿੱਚ ਪਾਇਆ ਆ। ਬੇਬੇ ਜੀ, ਤੁਸੀਂ ਕੀ ਕਰ ਰਹੇ ਹੋ?
ਮੈਂ ਉਹ ਜਿਹੜੀ ਵਿਚਾਲਿਓਂ ਕੱਢੀ ਹੈ ਨਾ ਕੱਦੂਕਸ਼।
ਕੋਕੋਨਟ। ਵਾਹ ਜੀ ਵਾਹ। ਸਾਰੇ ਜਾਣੇ ਆਪਦੇ ਆਪਦੇ ਕੰਮ ਲੱਗੇ ਪਏ। ਮੰਮੀ ਜੀ, ਤੁਸੀਂ ਕੀ ਕਰ ਰਹੇ ਹੋ?
ਉਹ ਖੰਡ ਦੀਆਂ ਡਲੀਆਂ ਜਿਹੀਆਂ ਬਣ ਗਈਆਂ ਸੀ।
ਅੱਛਾ, ਇਹ ਕਿਹੜੀ ਖੰਡ ਹੁੰਦੀ ਹੈ?
ਇਹ ਬੂਰਾ ਖੰਡ।
ਬੂਰਾ ਖੰਡ। ਲਓ ਜੀ, ਆਹ ਸਾਰੀ ਸਮੱਗਰੀ ਆਪਣੀ ਵਿੱਚ ਪੈਣੀ ਜੇ ਪੰਜੀਰੀ। ਨਾਈਸ।
ਪਾ ਦਈਏ ਮਗਜ।
ਲਓ ਜੀ, ਆਹ ਪਾਤੇ ਜੀ ਆਪਾਂ ਮਗਜ ਵੇਸਣ ਦੇ ਵਿੱਚ। ਤੇ ਹੁਣ ਕੀ ਪਾਵਾਂਗੇ? ਤੇ ਆਹ ਕੀ ਆ ਮਮਾ?
ਕਾਲੀਆਂ ਮਿਰਚਾਂ।
ਲਓ ਜੀ, ਹੁਣ ਪਾਤੀਆਂ ਜੇ ਕਾਲੀਆਂ। ਉਹ ਵਾਕਿਆ ਪਟਾਕੇ ਮਾਰਨ ਲੱਗ ਪਏ ਆ ਡੈਡੀ।
ਅਜੇ ਦੂਜੀ ਤੇ ਸੌਗੀ ਪਾਈ, ਉਦੋਂ ਉਹ ਵੀ ਮਾਰੂਗੀ।
ਤੇ ਹੁਣ ਆਪਾਂ ਪਾਵਾਂਗੇ ਕਾਜੂ ਆ ਬਰੀਕ ਕਰਕੇ?
ਆਹ ਕਾਜੂ। ਹਾਂ, ਆਹ ਬਦਾਮ।
ਲਓ ਜੀ, ਕਾਜੂ ਬਦਾਮ ਸਾਰੇ ਪੀਸ ਪੀਸ ਕੇ ਪਾਏ ਆ, ਕੁੱਟ ਕੇ ਚੰਗੀ ਤਰ੍ਹਾਂ। ਬੇਬੇ, ਪਹਿਲਾਂ ਇਹਨਾਂ ਛਿੱਤਰ ਪਰੇਡ ਕੀਤੀ ਆ।
ਹਾਂ, ਫੇਰ ਵੀ ਇਹ ਭੱਜ ਨਾ ਜਾਣ ਕਿਤੇ, ਵੀ ਕੜਾਹੀ ਚੋਂ ਨਿਕਲ ਗਏ, ਤਾਂ ਹੀ ਇਹਦੀ ਛਿੱਤਰ ਪਰੇਡ ਕੀਤੀ ਆ।
ਆਹ ਸੌਂਫ ਆ ਤੇ ਜਵੈਣ।
ਲਓ ਜੀ, ਸੌਂਫ ਤੇ ਅਜਵੈਣ। ਇਹ ਸਾਰੀਆਂ ਚੀਜ਼ਾਂ ਸੱਜਣੋ, ਜੇ ਤੁਸੀਂ ਵੀ ਪੰਜੀਰੀ ਬਣਾਓ ਤੇ ਜ਼ਰੂਰ ਪਾਇਓ।
ਪਾ ਦਾਂ? ਕੋਈ ਨਹੀਂ ਹੁੰਦਾ, ਪਾ ਦਾਂ?
ਪਾ ਦੋ, ਪਾ ਦੋ, ਕੋਈ ਨਾ। ਇਹ ਲੈਚੀਆਂ ਆਪਣੀਆਂ ਸਪੈਸ਼ਲ।
ਇਹ ਅੱਧੇ ਮਸਾਲੇ ਆਪਾਂ ਸ੍ਰੀ ਹਜੂਰ ਸਾਹਿਬ ਤੋਂ ਲੈ ਕੇ ਆਏ ਸੀ।
ਉਹ ਸੌਂਫ ਹਰੀ ਹਰੀ ਆ।
ਲਓ ਜੀ, ਇੱਧਰ ਪੰਜੀਰੀ ਚੈੱਕ ਕਰੋ, ਬਹੁਤ ਹੀ ਘੈਂਟ ਤਿਆਰ ਹੋ ਰਹੀ ਆ।
ਅਜੇ ਤਾਂ ਆਪਾਂ ਹੋਰ ਸਮਾਨ ਪਾਉਣਾ ਹੈ।
ਬੇਬੇ, ਬੋਲੀ ਸੁਣਾ ਦੇ ਕਰਾਂ ਦੀ।
ਸੁਣਾਉਣੇ ਆਇਓ, ਫੁੱਲ ਪਟਾਕੇ ਪਕਾਉਣੇ।
ਓਏ, ਇਲਾਇਚੀ ਦੀ ਐਡੀ ਘੈਂਟ ਫਰੈਗਰੈਂਸ ਆ ਰਹੀ ਹੈ ਨਾ ਸੱਚੀ।
ਬਹੁਤ ਸੋਹਣੀ।
ਏ ਆ ਚੱਕ ਲਓ ਜੀ, ਸਪੈਸ਼ਲ ਜੜੀ ਬੂਟੀਆਂ ਨਾਲ ਤਿਆਰ ਹੋ ਰਹੀ ਪੰਜੀਰੀ ਬੇਬੇ।
ਵੇ ਸ਼ਰੀਕ ਜੰਮਿਆ ਜੱਟਾ ਲਿਆ ਪੰਜੀਰੀ ਖਾਈਏ, ਵੇ ਸ਼ਰੀਕ ਜੰਮਿਆ ਜੱਟਾ ਲਿਆ
ਪੰਜੀਰੀ ਖਾਈਏ। ਵਾਹ ਜੀ ਵਾਹ। ਆ ਕੀ ਆ ਮਾਮਾ?
ਇਹ ਖਸਖਸ ਜਿਹੜੀ ਭੁੰਨੀ।
ਇਹ ਖਸਖਸ ਭੁੰਨੀ ਆ।
ਇੰਨਾ ਕੁਝ ਪਾਉਣਾ ਇਹਦੇ ਚ, ਤਾਂ ਹੀ ਸ਼ਕਤੀਸ਼ਾਲੀ ਬਣਾਂਗੇ ਹਨਾ ਖਾ ਕੇ।
ਜਿਹੜੇ ਕੰਮ ਕਰਦੇ ਉਹਨਾਂ ਨੂੰ ਤਾਂ ਸਾਰਾ ਪਚ ਹੀ ਜਾਂਦਾ, ਜਿਹੜੇ ਵਿਹਲੇ ਤੇਰੇ ਵਰਗੇ ਆ, ਬਹਿ ਜਾਣਾ ਖਾ ਕੇ। ਤੇ ਡੈਡੀ ਨੇ ਕੰਮ ਕਰਨਾ ਸਾਰੀ ਦਿਹਾੜੀ ਖੇਤਾਂ 'ਚ।
ਚਲੋ, ਮੈਨੂੰ ਬੇਇੱਜ਼ਤੀ ਨਾ ਕਰੋ ਤੁਸੀਂ, ਚੁੱਪ ਕਰਕੇ ਸਮਾਨ ਪਾਓ। ਬੇਬੇ।
ਖਾਣੀ ਤਾਂ ਪੈਣੀ, ਚਾਹੇ ਕੋਈ ਵਿਹਲਾ ਰਹੇ ਤੇ ਚਾਹੇ ਕੋਈ ਕੰਮ ਕਰੇ।
ਹਾਂ, ਖਾਣੀ ਤਾਂ ਸਾਰਿਆਂ ਨੂੰ ਪੈਣੀ।
ਖਾਣੀ ਸਾਰਿਆਂ ਨੂੰ ਪੈਣੀ।
ਵੰਡ ਖਾਓ, ਖੰਡ ਖਾਓ ਬੇਬੇ। ਲਓ ਜੀ, ਸਾਰਾ ਕੁਝ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਅਜੇ ਤਾਂ ਹੋਰ, ਅਜੇ ਫੁੱਲ ਪਟਾਕੇ ਆਉਂਦੇ ਆ।
ਇਹ ਲਓ ਜੀ, ਆ ਗਏ ਆਪਣੇ ਫੁੱਲ ਮਖਾਣੇ। ਓਏ ਹੋਏ ਹੋਏ, ਓਏ ਹੋਏ ਹੋਏ, ਕਿਆ ਹੀ ਜ਼ਬਰਦਸਤ।
ਤੇ ਦੱਸਾਂ ਤੇ ਫੁੱਲ ਪਟਾਕੇ ਆਉਣੇ ਅਜੇ ਤਾਂ।
ਬੇਬੇ, ਵੇਖਣ ਨੂੰ ਕਿੱਡੀ ਘੈਂਟ ਲੱਗੀ ਜਾਂਦੀ ਜਦੋਂ ਖਾ ਲਈ ਨਾ।
ਘੈਂਟ ਹੀ ਹੁੰਦੀ ਹੈ ਪੁੱਤ।
ਜਦੋਂ ਮਿਕਸ ਹੋ ਗਈ ਸਾਰੀ ਪੰਜੀਰੀ, ਓਏ ਹੋਏ।
ਉਦੋਂ ਪਤਾ ਲੱਗੂਗਾ।
ਇਹ ਗਰਮ ਵੀ ਸਵਾਦ ਲੱਗਦੀ ਤੇ ਜਦੋਂ ਠੰਡੀ ਹੋ ਜਾਂਦੀ ਉਦੋਂ ਵੀ ਜ਼ਿਆਦਾ ਸਾਰਿਆਂ ਨਾਲੋਂ ਘੈਂਟ ਰਹਿੰਦੀ ਹੈ ਚਾਹ ਚੂ ਨਾਲ।
ਸਵਾਦ ਲੱਗਦੀ ਆ।
ਵਾਹ ਜੀ ਵਾਹ, ਕਿੱਡੀ ਘੈਂਟ ਲੱਗ ਰਹੀ ਪੰਜੀਰੀ ਐ।
ਹਿਲਦੀ ਹੈ ਕੜਾਹੀ ਤੇ ਰਲਦੀ ਨਹੀਂ ਤੇ ਖੰਡ ਰਲਾਉਣੀ ਆ।
ਬੇਬੇ, ਘੈਂਟ ਲੱਗ ਰਹੀ ਆ ਨਾ?
ਹਾਂ, ਵਧੀਆ, ਵਧੀਆ, ਵਧੀਆ। ਸਮਾਨ ਪਾ ਦਿਓ ਜਿਹੜਾ ਪਾਉਣ ਵਾਲਾ ਰਹਿੰਦਾ। ਖੰਡ ਪਾ ਦਿਓ ਹੁਣ ਪਹਿਲਾਂ, ਮੁੜ ਕੇ ਫਿਰ ਠੰਡੀ ਜਿਹੀ ਹੋ ਗਈ, ਰਲਣੀ ਨਹੀਂ ਖੰਡ।
ਲਓ ਜੀ, ਹੁਣ ਆਪਾਂ ਖੰਡ ਜਿਹੜੀ ਹੈ ਬੂਰਾ ਖੰਡ ਪਾਵਾਂਗੇ। ਲਓ ਜੀ।
ਮੱਕੀਆਂ।
Wow, nice, very nice. ਮਾਮਾ, ਥੋੜੀ ਜਿਹੀ ਆਪਾਂ ਅੱਡ ਕੱਢ ਲੈਣੀ, ਚੰਗਾ? ਹੈਂ? ਮੈਂ ਆਪਣੇ ਦੋਸਤਾਂ ਨੂੰ ਭੇਜ ਦੂੰ। ਹੈਂ? ਠੀਕ ਆ? Okay, thank you.
ਜਿਵੇਂ ਨਾ ਲਿਫਾਫਿਆਂ ਦੇ ਵਿੱਚ ਭੁਜੀਆ ਬਦਾਨਾ ਪਾਇਆ ਹੁੰਦਾ, ਥੋੜਾ ਥੋੜਾ, ਥੋੜਾ ਥੋੜਾ, ਥੋੜਾ, ਇਉਂ ਪਾ ਦੇ ਲਿਫਾਫੇ ਚ ਵਰਗੀ ਜਗ੍ਹਾ।
ਓਏ ਗੁਗਲੇ ਮੁਗਲੇ, ਓਏ ਕਿੱਥੇ ਸੁੱਤੀ ਪਈ ਆ? Good morning, good morning. ਘੂਕ ਨੀਂਦ ਚ ਸੁੱਤੀ ਪਈ ਆ, ਕੋਈ ਲੈਣਾ ਦੇਣਾ ਨਹੀਂ। ਸੌਂ ਜਾ, ਸੌਂ ਜਾ।
ਵੀ ਅਸੀਂ ਪੰਜੀਰੀ ਤਾਂ ਹੁਣ ਇਹ ਲੈ ਬਣਾ।
ਹਾਂ।
ਤੇ ਸਾਨੂੰ ਟਾਈਮ ਦੱਸੋ ਵੀ ਅਸੀਂ ਕਦੋਂ ਖਾਇਆ ਕਰੀਏ।
ਹਾਂ। ਲਓ ਜੀ, ਸਾਡੇ ਚੈੱਕਰ ਸਾਹਿਬ ਜੀ ਪਹੁੰਚ ਚੁੱਕੇ ਨੇ ਤੇ ਕਦੋਂ ਦੇ ਖਾ ਰਹੇ ਨੇ। ਦੱਸੋ, ਖਾਓ, ਹੋਰ ਖਾਓ।
ਬਹੁਤ ਸਵਾਦ ਬਣੀ।
ਹਾਂ, ਖਾ ਲਈ?
ਹਾਂ, ਹੋਰ।
ਨਜ਼ਾਰਾ ਆਇਆ?
ਬਹੁਤ ਵਧੀਆ। ਇੱਕ ਕੌਲੀ ਖਾਲੀ ਕਰਤੀ, ਦੂਜੀ ਕਰਤੀ ਸ਼ੁਰੂ।
ਇੱਕ ਕੋਲੀ ਖਾਲੀ ਕਰਤੀ ਕਿਉਂਕਿ ਡੈਡੀ ਦੀ ਫੇਵਰੇਟ ਆਏ।
ਹਾਂ, ਆ ਆ ਪਈ। ਆ ਆ ਹੁਣੇ ਖਾ ਕੇ ਡਿਆ।
ਕਿੱਥੇ ਆ? ਓ ਮਾਈ ਗॉड, ਓ ਮਾਈ ਗॉਡ, ਇੰਨੀ ਪੰਜੀਰੀ ਖਾਣੀ ਚੰਗੀ ਨਹੀਂ ਹੁੰਦੀ। ਤੇ ਸੱਜਣੋ, ਘੈਂਟ ਬਣੀ ਨਾ?
ਆਪਾਂ ਹਜ਼ਮ ਕਰ ਲੈਣੀ।
ਸੋ ਕੀ ਕਹੋਗੇ ਸਾਰਿਆਂ ਨੂੰ?
ਬਹੁਤ ਸਵਾਦ। ਬਣਾਓ ਤੇ ਖਾਓ।
ਸੋ ਸਾਰੇ ਜਾਣੇ ਤੁਸੀਂ ਵੀ ਇਦਾਂ ਕਰਕੇ ਇਸੇ ਤਰੀਕੇ ਨਾਲ ਬਣਾਓ, ਖਾਓ, ਸ਼ਕਤੀ ਲਿਆਓ ਤੇ ਕੰਮ ਵਾਲੇ ਫੱਟੇ ਚੱਕ ਦੋ ਫਿਰ। ਸੋ ਜਿਉਂਦੇ ਵਸਦੇ ਰਹੋ, ਮਾਲਕ ਸਭ ਨੂੰ ਖੁਸ਼ ਰੱਖੇ। ਮਿਲਦੇ ਅਗਲੇ ਵਲੋਗ। ਸਤਿ ਸ੍ਰੀ ਅਕਾਲ ਜੀ, ਬਾਏ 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 ਡੈਡੀ।
Bye bye.